ਇਸ ਔਕੜ ਸਮੇਂ ਵੀ ਗੁਰੂ ਗ੍ਰੰਥ ਸਾਹਿਬ ਅਕੈਡਮੀ ਦੇ ਹਫ਼ਤਾਵਾਰੀ ਪ੍ਰੋਗਰਾਮ ਵਿੱਚ ਜੁੜ ਬੈਠੇ, ਆਨਲਾਈਨ ਜੁੜ ਬੈਠੇ ਸਤ ਸੰਗਤ, ਗੁਰਮਤਿ ਦੇ ਪੰਧੀ ਵੀਰੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਜਿਸ ਸ਼ਬਦ ਦੀ ਸਾਂਝ ਕਰਨ ਲੱਗਾ, ਸੋਚਦਾ ਹਾਂ ਸਾਡਾ ਗੁਰੂ ਨਾਲ ਸੰਬੰਧ ਕਿਉਂ ਜ਼ਰੂਰੀ ਹੈ। ਸਤਿਗੁਰੂ ਸਾਨੂੰ ਜੀਵਨ ਦੇ ਰਾਹ ਦੀਆਂ ਔਕੜਾਂ ਤੇ ਉਹਨਾਂ ਤੋਂ ਸਫਲਤਾ ਨਾਲ ਆਪਣੀ ਮੰਜ਼ਿਲ ਵੱਲ ਵਧਣ ਦਾ ਸਾਧਨ ਬਖਸ਼ਦਾ ਹੈ। ਗੁਰੂ ਅਰਜਨ ਪਾਤਸ਼ਾਹ ਜੀ ਆਪਣੀ ਰਚਨਾ ਤੋਂ ਬਾਬਾ ਫਰੀਦ ਨੂੰ ਮੁਖਾਤਬ ਕਰਦੇ ਨੇ ਤੇ ਬੜੀ ਖੂਬਸੂਰਤ ਉਦਾਹਰਨ ਦੇ ਕੇ ਸਮਝਾਉਂਦੇ ਨੇ, ਜਿਹੜਾ ਸਾਡੇ ਤੁਹਾਡੇ ਸਮਝਣ ਲਈ ਵੀ ਜ਼ਰੂਰੀ ਹੈ। ਸਤਿਗੁਰੂ ਆਖਦੇ ਨੇ, ਫਰੀਦਾ ਭੂਮ ਰੰਗਾਵਲੀ, ਇਹ ਧਰਤੀ, ਇਹ ਸੰਸਾਰ, ਇਹ ਦੁਨੀਆ ਬੜੀ ਖੂਬਸੂਰਤ ਹੈ। ਇਸ ਧਰਤੀ ਤੇ ਫੁੱਲਾਂ ਦੀਆਂ ਫੁਲਵਾੜੀਆਂ ਖਿੜਦੀਆਂ ਨੇ, ਮਿੱਠੇ ਮਿੱਠੇ ਫਲਾਂ ਦੇ ਬਾਗ ਹਰੇ ਭਰੇ ਹੁੰਦੇ ਨੇ, ਭੰਵਰੇ ਗੂੰਜਦੇ ਨੇ, ਕੋਇਲਾਂ ਕੂਕਦੀਆਂ ਨੇ, ਚਿੜੀਆਂ ਚਹਿਕਦੀਆਂ ਨੇ। ਬੜਾ ਖੂਬਸੂਰਤ ਮਾਹੌਲ ਹੁੰਦਾ ਹੈ ਇਸ ਧਰਤੀ ਦਾ, ਸੁੰਦਰ ਹੈ, ਰੰਗਾਵਲੀ ਹੈ, ਖੁਸ਼ੀਆਂ ਵੰਡਦੀ ਹੈ। ਬੜੇ ਕੀਮਤੀ ਪਦਾਰਥ ਇਸ ਵਿੱਚੋਂ ਸਾਨੂੰ ਪ੍ਰਾਪਤ ਹੁੰਦੇ ਨੇ। ਪਰ ਕਹਿਣ ਲੱਗੇ, ਕਿਤੇ ਇਹਨਾਂ ਪਦਾਰਥਾਂ ਨੂੰ ਵੇਖ ਕੇ ਅਚੇਤ ਨਾ ਹੋ ਜਾਈਂ, ਸੁਚੇਤ ਰਹੀਂ। ਖਿਆਲ ਬੜਾ ਖੂਬਸੂਰਤ ਦਿੱਤਾ ਹੈ ਗੁਰੂ ਅਰਜਨ ਪਾਤਸ਼ਾਹ ਜੀ ਨੇ ਬਾਬਾ ਫਰੀਦ ਨੂੰ ਮੁਖਾਤਬ ਕਰਕੇ। ਫਰੀਦਾ ਭੂਮ ਰੰਗਾਵਲੀ ਬੜੀ ਖੂਬਸੂਰਤ ਹੈ, ਸੁੰਦਰਤਾ ਦਾ ਪ੍ਰਤੀਕ ਹੈ, ਪਰ ਇੱਕ ਖਿਆਲ ਕਰੀਂ, ਇੱਥੇ ਕੇਵਲ ਫੁੱਲਾਂ ਦੀਆਂ ਫੁਲਵਾੜੀਆਂ ਹੀ ਨਹੀਂ, ਇੱਥੇ ਕੇਵਲ ਮਿੱਠੇ ਫਲਾਂ ਦੇ ਬਾਗ ਹੀ ਨਹੀਂ, ਬਲਕਿ ਇਸੇ ਧਰਤੀ ਤੇ ਜਿੱਥੇ ਚਿੜੀਆਂ ਚੌਂਕਦੀਆਂ ਨੇ, ਕੋਇਲਾਂ ਬੋਲਦੀਆਂ ਨੇ, ਇਸੇ ਧਰਤੀ ਤੇ ਵਿਸੂਲਾ ਬਾਗ, ਜ਼ਹਿਰ ਦੇ ਬੂਟੇ ਵੀ ਪੈਦਾ ਹੁੰਦੇ ਨੇ। ਇੱਕ ਥਾਵੇਂ ਲਿਸਟ ਵੀ ਫਰਮਾਈ ਨੇ, ਕਹਿੰਦੇ ਨੇ ਤੁੰਮੀ, ਤੁੰਮਾ, ਵਿਸ, ਵਿਸ ਦਾ ਭਾਵ ਜ਼ਹਿਰ, ਤੁੰਮੀ, ਤੁੰਮਾ, ਵਿਸ, ਅੱਕ, ਧਤੂਰਾ, ਨਿੰਮ ਫਲ ਇਸੇ ਹੀ ਧਰਤੀ ਤੇ ਨੇ। ਇੱਥੇ ਜੇ ਕੋਇਲਾਂ ਬੋਲਦੀਆਂ ਨੇ, ਜੇ ਇੱਥੇ ਚਿੜੀਆਂ ਚੌਂਕਦੀਆਂ ਨੇ, ਤੇ ਇਸ ਧਰਤੀ ਤੇ ਜ਼ਹਿਰੀਲੇ ਨਾਗ ਵੀ ਫੁੰਕਾਰੇ ਮਾਰਦੇ ਨੇ। ਇਸ ਲਈ ਇਹਦਾ ਰੰਗਾਵਲਾਪਣ ਦੇਖ ਕੇ ਹੀ ਅਚੇਤ ਨਾ ਹੋ ਜਾਈਂ, ਬੇਫਿਕਰ ਨਾ ਹੋ ਜਾਈਂ। ਇਸ ਧਰਤੀ ਤੇ ਤੁਰਨ ਲਈ, ਮੰਜ਼ਿਲ ਵੱਲ ਵਧਣ ਲਈ ਤੈਨੂੰ ਗੁਰੂ ਦੀ ਅਗਵਾਈ ਦੀ ਲੋੜ ਹੈ, ਨਹੀਂ ਤਾਂ ਇੱਥੇ ਵਿਸ ਗੰਦਲਾਂ ਵੀ ਨੇ ਜਿਹੜੀਆਂ ਖੰਡ ਨਾਲ ਲਬੇੜ ਕੇ ਰੱਖੀਆਂ ਹੋਈਆਂ ਨੇ। ਵਿਸ ਗੰਦਲਾਂ ਧਰੀਆਂ ਖੰਡ ਲਿਵਾੜ। ਕਹਿਣ ਲੱਗੇ, ਇਸ ਲਈ ਜੇ ਤੂੰ ਬਚ ਕੇ ਸੁਰੱਖਿਅਤ ਆਪਣੇ ਜੀਵਨ ਦੀ ਮੰਜ਼ਿਲ ਵੱਲ ਵਧਣਾ ਚਾਹਨਾ ਹੈ, ਤਾਂ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਾਬਾ ਫਰੀਦ ਨੂੰ ਕਹੀ ਹੋਈ ਅਗਲੀ ਗੱਲ ਵੀ ਯਾਦ ਰੱਖ। ਉਹ ਹੈ, ਫਰੀਦਾ ਭੂਮ ਰੰਗਾਵਲੀ ਮੰਝ ਵਿਸੂਲਾ ਬਾਗ, ਇਹਦੇ ਵਿੱਚ ਜ਼ਹਿਰ ਦਾ ਬਾਗ ਵੀ ਹੈ।
ਪਰ ਜੋ ਜਨ ਪੀਰ ਨਿਵਾਜਿਆ, ਜਿਨ੍ਹਾਂ ਤੇ ਗੁਰੂ ਨੇ ਰਹਿਮਤ ਕੀਤੀ, ਉਹਨਾਂ ਦਾ ਇਹ ਜ਼ਹਿਰ ਕੁਛ ਨਹੀਂ ਵਿਗਾੜ ਸਕੀ। ਕਿਉਂ? ਕਿਉਂਕਿ ਮਾਰਗ ਪਾਏ ਉਦਿਆਨ ਮਹਿ ਗੁਰ ਦਸੇ ਭੇਤ। ਇਸ ਉਦਿਆਨ ਜ਼ਹਿਰੀਲੇ ਜੰਗਲ ਵਿੱਚ ਤੈਨੂੰ ਸੁਚੇਤ ਕਰਨ ਲਈ ਗੁਰੂ ਨੇ ਜੀਵਨ ਦੇ ਭੇਤ ਦਿੱਤੇ ਨੇ, ਖਤਰੇ ਕਿੱਥੇ ਕਿੱਥੇ ਨੇ। ਕਹਿਣ ਲੱਗੇ, ਕਾਏ ਰੇ ਮਨ ਵਿਖਿਆ ਬਣ ਜਾਏ। ਉਹ ਮਨ, ਤੂੰ ਕਿਉਂ ਜ਼ਹਿਰ ਦੇ ਬੂਟਿਆਂ ਦੇ ਰਾਹ ਤੁਰ ਪਿਆ? ਇਸ ਧਰਤੀ ਤੇ ਜ਼ਹਿਰ ਦੇ ਬੂਟੇ ਹੁੰਦੇ ਨੇ। ਮੈਨੂੰ ਆਪਣੀ ਹੱਡ ਬੀਤੀ ਯਾਦ ਹੈ, ਬੱਚਾ ਸਾਂ ਅਜੇ, ਛੋਟੀ ਉਮਰੇ, ਕਰੀਬ ਗਿਆਰਾਂ ਬਾਰਾਂ ਸਾਲ ਦੀ ਉਮਰ ਵਿੱਚ ਮਾਤਾ ਪਿਤਾ ਨਾਲ ਦੇਹਰਾਦੂਨ ਗਏ ਪਹਿਲੀ ਵਾਰ। ਉੱਥੇ ਜੰਗਲ ਵਿੱਚ ਇੱਕ ਬੂਟੀ ਪੈਦਾ ਹੁੰਦੀ ਹੈ ਜਿਹੜੀ ਆਮ ਆਪੇ ਹੀ ਪੈਦਾ ਹੁੰਦੀ ਹੈ। ਜਿਨ੍ਹਾਂ ਵੀਰਾਂ ਨੇ ਉੱਥੇ ਜਾ ਕੇ ਜਾਂ ਹੋਰ ਜੰਗਲੀ ਇਲਾਕਿਆਂ ਵਿੱਚ ਜਾ ਕੇ ਵੇਖਿਆ, ਹੰਢਾਇਆ, ਉਹਨਾਂ ਨੂੰ ਪਤਾ ਹੋਵੇਗਾ, ਉਸ ਨੂੰ ਉੱਥੇ ਵਿਛੂ ਬੂਟੀ ਆਖਦੇ ਨੇ। ਜੇ ਉਹ ਬੂਟੀ ਦੇਖਣ ਵਿੱਚ ਹਰੀ ਭਰੀ ਹੈ, ਬਾਕੀ ਬੂਟੀਆਂ ਵਾਂਗੂ ਹਰੇ ਭਰੇ ਪੱਤੇ ਨੇ, ਪਰ ਜੇ ਕਦੀ ਨਾਲ ਅੰਗ ਕੋਈ ਛੋਹ ਵੀ ਜਾਏ ਤਾਂ ਇੰਨੀ ਜ਼ਹਿਰੀਲੀ ਹੈ ਕਿ ਉਸ ਅੰਗ ਤੇ ਧੱਫੜ ਪੈ ਜਾਂਦੇ ਨੇ, ਕਈ ਘੰਟੇ ਤੱਕ ਮਨੁੱਖ ਕੁਰਲਾਉਂਦਾ ਹੈ। ਉਹਨੂੰ ਵਿਛੂ ਬੂਟੀ ਆਖਦੇ ਨੇ। ਮੇਰੇ ਨਾਲ ਹੱਡ ਬੀਤੀ ਹੈ। ਤਾਂ ਮੈਂ ਅਰਜ਼ ਕਰ ਰਿਹਾ ਸਾਂ, ਗੁਰੂ ਕਹਿੰਦੇ ਨੇ, ਕਾਏ ਰੇ ਮਨ ਵਿਖਿਆ ਬਣ ਜਾਏ। ਉਹ ਮਨ ਜ਼ਹਿਰ ਦੇ ਜੰਗਲ ਵੱਲ ਕਿਉਂ ਤੁਰ ਪਿਆ? ਬਿੱਛੂ ਬੂਟੀਆਂ ਦੇ ਜੰਗਲ ਵੱਲ ਕਿਉਂ ਤੁਰ ਪਿਆ? ਭੂਲੋ ਰੇ ਠੱਗ ਮੂਰੀ ਖਾਏ। ਭੁੱਲ ਕੇ ਠੱਗ ਬੂਟੀ ਨੂੰ ਆਪਣੀ ਖੁਰਾਕ ਬਣਾ ਰਹੇ। ਜਿਹੜੀ ਦੇਖਣ ਨੂੰ, ਠੱਗ ਦਾ ਮਤਲਬ ਕੀ ਹੈ? ਜਿਹੜੀ ਦਿਸੇ ਹੋਰ, ਉੱਤੋਂ ਹਰੀ ਭਰੀ ਦਿਸੇ, ਅੰਦਰ ਜ਼ਹਿਰ ਹੋਵੇ। ਦਿਸੇ ਹੋਰ ਤੇ ਅੰਦਰ ਕੁਝ ਹੋਰ ਹੋਵੇ। ਕਹਿਣ ਲੱਗੇ, ਕਾਏ ਰੇ ਮਨ ਵਿਖਿਆ ਬਣ ਜਾਏ, ਭੂਲੋ ਰੇ ਠਗਮੂਰੀ ਖਾਏ। ਅਗਲੇ ਪਾਸੇ ਇੱਕ ਐਗਜ਼ਾਮਪਲ ਦਿੰਦੇ ਨੇ, ਕਹਿੰਦੇ ਨੇ, ਜੈਸੇ ਮੀਨ ਪਾਣੀ ਮੇ ਰਹੇ।
ਮੀਨ ਮੱਛੀ ਪਾਣੀ ਵਿੱਚ ਰਹਿੰਦੀ ਹੈ, ਪਾਣੀ ਹੁੰਦਾ ਜੀਵਨ ਹੈ। ਉਹ ਸਮਝਦੀ ਹੈ ਮੈਂ ਆਪਣੇ ਜੀਵਨ ਦੀ ਬੁੱਕਲ ਵਿੱਚ ਹਾਂ, ਪਰ ਉਹ ਇਹ ਨਹੀਂ ਜਾਣਦੀ ਇੱਥੇ ਵੀ ਸੁਚੇਤ ਹੋ ਕੇ ਰਹਿਣ ਦੀ ਲੋੜ ਹੈ। ਇੱਥੇ ਵੀ ਅਚੇਤ ਨਹੀਂ ਹੋਣਾ, ਇੱਥੇ ਵੀ ਸੁਚੇਤ ਰਹਿਣਾ ਹੈ। ਕਿਉਂ? ਕਿਉਂਕਿ ਉਸੇ ਪਾਣੀ ਵਿੱਚ ਜਾਲ ਵੀ ਵਿੱਚ ਝੀਵਰ ਨੇ ਪਾਇਆ ਹੋਇਆ ਹੈ, ਉਸੇ ਪਾਣੀ ਵਿੱਚ ਹੀ ਝੀਵਰ ਨੇ ਕੁੰਡੀ ਵੀ ਪਾਈ ਹੋਈ ਹੈ। ਜੇ ਤੂੰ ਜ਼ਰਾ ਅਚੇਤ ਹੋਈਓ, ਸੁਚੇਤਤਾ ਛੱਡ ਦਿੱਤੀ, ਤੇ ਉਹ ਪਾਣੀ ਜਿਹਦੇ ਵਿੱਚ ਤੇਰਾ ਜੀਵਨ ਹੈ, ਜਿੱਥੋਂ ਤੂੰ ਜੀਵਨ ਢੂੰਡਣੀ ਹੈ, ਉਹ ਤੇਰੀ ਮੌਤ ਦਾ ਕਾਰਨ ਵੀ ਬਣ ਸਕਦਾ, ਕਿਉਂਕਿ ਜਾਲ ਤੇ ਪਾਣੀ ਇਕੱਠੇ ਕਰ ਦਿੱਤੇ ਗਏ ਨੇ। ਜਾਲ, ਪਾਣੀ, ਕੁੰਡੀ ਇੱਕੋ ਥਾਂ ਟਿਕ ਗਏ ਨੇ। ਤੇ ਤੈਨੂੰ ਪਛਾਣ ਨਾ ਹੋਈ ਪਾਣੀ ਤੇ ਜਲ ਦੀ, ਜੇ ਤੈਨੂੰ ਪਛਾਣ ਨਾ ਹੋਈ ਕੁੰਡੀ ਤੇ ਪਾਣੀ ਦੀ, ਬਸ ਇਉਂ ਹੀ ਸਾਡੀ ਜ਼ਿੰਦਗੀ ਹੈ। ਅੱਜ ਸਾਡੀ ਪਛਾਣ, ਸਾਨੂੰ ਆਪਣੀ ਪਛਾਣ ਦੀ ਲੋੜ ਹੈ, ਸਾਡਾ ਜੀਵਨ ਕਿੱਥੇ ਹੈ। ਉਸ ਠਗਮੂਰੀ ਨੇ ਆਪਣਾ ਭੇਸ ਬਦਲ ਕੇ ਉਹ ਇੱਕੋ ਹੀ ਗੁਟਕੇ ਵਿੱਚ ਜਪ ਸਾਹਿਬ ਦੇ ਨਾਲ ਸਾਹਿਬੀ ਦੇ ਕੱਪੜੇ ਪਾ ਕੇ ਜਾਪ ਸਾਹਿਬ ਬਣ ਕੇ ਨਾਲ ਬੈਠ ਗਈ। ਉਹ ਠਗਮੂਰੀ ਆਸਾ ਦੀ ਵਾਰ ਦੇ ਨਾਲ ਚੰਡੀ ਦੀ ਵਾਰ ਬਣ ਕੇ ਬੈਠ ਗਈ ਹੈ। ਕਿੱਡੀ ਅਜੀਬ ਗੱਲ ਹੈ ਕਿ ਅੱਜ ਅੰਮ੍ਰਿਤ ਵਿੱਚ ਪ੍ਰਵੇਸ਼ ਕਰ ਗਈ ਉਹ ਠੱਗ ਬੂਟੀ, ਸਾਡੇ ਅੰਮ੍ਰਿਤ ਦੇ ਬਾਟੇ ਵਿੱਚ ਪ੍ਰਵੇਸ਼ ਕਰ ਗਈ ਉਹ ਠੱਗ ਬੂਟੀ। ਜੇ ਅਸੀਂ ਪਛਾਣ ਨਾ ਸਕੀਏ ਤਾਂ ਇੱਕ ਖਿਆਲ ਕਰਿਓ, ਸਤਿਗੁਰੂ ਬਾਣੀ ਵਿੱਚ ਵੀ ਕਹਿੰਦੇ ਨੇ ਸਾਨੂੰ ਚੇਤਨਤਾ ਦੀ ਵੀ ਲੋੜ ਹੈ। ਗੁਰੂ ਅਮਰਦਾਸ ਪਾਤਸ਼ਾਹ ਆਖਦੇ ਨੇ, ਜ਼ਰਾ ਸੋਚ, ਕਹਿੰਦੇ ਨੇ ਆਵੋ ਸੰਤ ਪਿਆਰਿਓ, ਅਕਥ ਕੀ ਕਰੇ ਕਹਾਣੀ। ਸਾਡੇ ਲਈ ਹੁਕਮ ਤਾਂ ਇਹ ਸੀ ਕਿ ਅਸੀਂ ਕਹਾਣੀਆਂ ਅਕਥ ਦੀਆਂ ਕਰੀਏ। ਅਕਥ ਕੀ ਕਰੇ ਕਹਾਣੀ, ਕਰੇ ਕਹਾਣੀ ਅਕਥ ਕੇਰੀ ਕਿਤ ਦੁਆਰੇ ਪਾਈਐ। ਤੇ ਜਵਾਬ ਸੀ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੇ ਪਾਈਐ। ਹੁਕਮ ਮੰਨੋ ਗੁਰੂ ਕੇਰਾ ਗਾਵੋ ਸੱਚੀ ਬਾਣੀ।
ਉਹ ਸੀ ਰੱਬੀ ਕਹਾਣੀਆਂ ਦੀ, ਪ੍ਰਭੂ ਦੀਆਂ ਕਹਾਣੀਆਂ ਦੀ, ਜਿਹਦੇ ਵਿੱਚ ਪ੍ਰਭੂ ਦੀਆਂ ਗੱਲਾਂ ਹੁੰਦੀਆਂ ਸਨ। ਪਰ ਐਸੀ ਠੱਗ ਬੂਟੀ ਬਰਾਬਰ ਤੇ ਆ ਕੇ ਬੈਠ ਗਈ, ਉਹ ਜਿਹੇ ਕੱਪੜੇ ਪਾ ਕੇ, ਉਹ ਜਿਹੇ ਰੁਮਾਲੇ ਲੈ ਕੇ, ਉਹ ਜਿਹੇ ਚੌਰ ਲੈ ਕੇ, ਕਿ ਜਿਹਦੇ ਵਿੱਚ ਤ੍ਰਿਆ ਚਰਿੱਤਰ ਵਰਗੀਆਂ ਕਹਾਣੀਆਂ ਅਸੀਂ ਦਿਨ ਰਾਤ ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ। ਕਿੱਡੀ ਅਜੀਬ ਗੱਲ ਹੈ। ਅੱਜ ਸਾਡੇ ਅਸਥਾਨਾਂ ਤੇ, ਸਾਡੇ ਅੰਮ੍ਰਿਤ ਦੇ ਘਰ ਵਿੱਚ ਕਿ ਸ਼ਾਮਾਂ ਨੂੰ ਦੇਖ ਲਿਆ ਕਰੋ ਕਈ ਵਾਰ, ਮੈਂ ਕੀ ਦੇਖਦਾ ਕਿ ਇੰਦਰ ਦੇਵਤੇ ਦੀ ਆਰਤੀ ਗੁਰੂ ਕੇ ਦਰਬਾਰ ਵਿੱਚ ਹੋ ਰਹੀ ਹੈ, ਜਿਹੜਾ ਸਾਨੂੰ ਗੁਰੂ ਕੀ ਕਹਾਣੀਆਂ ਨਾਲ ਜੋੜਦਾ, ਰੱਬ ਦੀਆਂ ਕਹਾਣੀਆਂ ਨਾਲ ਜੋੜਦਾ ਹੈ। ਉਹਦੇ ਦਰਬਾਰ ਵਿੱਚ ਇੰਦਰ ਦੀ ਆਰਤੀ ਹੋ ਰਹੀ, ਉੱਥੇ ਜੱਛ ਅਪਛਰ ਨਿਰਤ ਦਿਖਾਵੇ। ਉਸ ਅਸਥਾਨ ਤੇ ਬੈਠ ਕੇ ਜੱਛ ਤੇ ਅਪਛਰਾ ਦੇ ਨਿਰਤ ਅਸੀਂ ਦੇਖ ਰਹੇ ਹਾਂ। ਤੇ ਕਿਉਂ? ਕਿਉਂਕਿ ਸਾਨੂੰ ਪਛਾਣ ਨਹੀਂ ਰਹੀ। ਇਸ ਲਈ ਭਲਿਓ, ਗੁਰੂ ਆਪਣੀ ਰਚਨਾ ਤੋਂ ਇਹੋ ਗੱਲ ਸਮਝਾਉਂਦਾ ਹੈ, ਕਹਿੰਦੇ ਨੇ ਜੇ ਤੂੰ ਨਾ ਸਮਝਿਆ ਤਾਂ ਯਾਦ ਰੱਖ, ਫਰੀਦਾ ਭੂਮ ਰੰਗਾਵਲੀ ਮੰਝ ਵਿਸੂਲਾ ਬਾਗ। ਇਸ ਰੰਗਾਵਲੀ ਭੂਮ ਵਿੱਚ ਨਾਲ ਹੀ ਬੈਠ ਗਿਆ ਹੈ ਵਿਸੂਲਾ ਬਾਗ, ਵਿਸ ਦਾ, ਜ਼ਹਿਰ ਦਾ ਭਰਿਆ ਹੋਇਆ, ਬੂਟਿਆਂ ਦਾ ਭਰਿਆ ਹੋਇਆ ਇਹ ਬਾਗ। ਜੇ ਤੂੰ ਇਹਦੇ ਤੋਂ ਬਚ ਕੇ ਆਪਣੀ ਮੰਜ਼ਿਲ ਵੱਲ ਵਧਣਾ ਚਾਹਨਾ ਹੈ ਤਾਂ ਜ਼ਰੂਰੀ ਹੈ ਕਿ ਜੋ ਜਨ ਪੀਰ ਨਿਵਾਜਿਆ ਤਿੰਨਾ ਆਂਚ ਨਾ ਲਾਗ। ਜਿਨ੍ਹਾਂ ਤੇ ਗੁਰੂ ਰਹਿਮਤ ਕਰਦਾ ਹੈ, ਗੁਰੂ ਦੀ ਗਲਵੱਕੜੀ ਵਿੱਚ ਆ, ਜਿਹੜੇ ਸਤਿਗੁਰੂ ਬਖਸ਼ਿਸ਼ ਕਰਕੇ ਜਿਹਨੂੰ ਆਪਣੀ ਗੋਦੀ ਵਿੱਚ ਲੈ ਲੈਂਦੇ ਨੇ, ਉਹਨਾਂ ਨੂੰ ਇਹ ਵਿਸੂਲਾ ਬਾਗ ਜਿਹੜਾ ਹੈ ਨਹੀਂ ਛੋਹ ਸਕਦਾ। ਉਹ ਪਛਾਣ ਲੈਂਦੇ ਨੇ ਕਿ ਇਸ ਵਿਸ ਤੋਂ ਕਿਵੇਂ ਬਚਣਾ ਹੈ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾਚਕ ਹਾਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।